ਜਦੋਂ ਜਮਰੌਦ ਦੀ ਜੰਗ ਵਿੱਚ ਸਰਦਾਰ ਹਰੀ ਸਿੰਘ ਨਲੂਏ ਦੇ ਗੋਲੀ ਲੱਗ ਜਾਂਦੀ ਹੈ, ਤਾਂ ਉਹ ਇੱਕ ਫਰਮਾਨ ਲਾਹੌਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਨੂੰ ਭੇਜਦਾ ਹੈ। ਤੇ ਜਦੋਂ ਉਹ ਫਰਮਾਨ ਲਾਹੌਰ ਦਰਬਾਰ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਪੜ੍ਹ ਕੇ ਸੁਣਾਇਆ ਜਾਂਦਾ ਹੈ, ਤਾਂ ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਦਿਲ ਤੇ ਕੀ ਬੀਤਦੀ ਹੈ, ਇਸ ਸਥਿਤੀ ਨੂੰ ਬਿਆਨ ਕਰਦੀ ਸਾਡੀ ਇਹ ਵਾਰ ਮਹਾਰਾਜਾ ਰਣਜੀਤ ਸਿੰਘ ਵਾਇਸ ਹਰੀ ਸਿੰਘ ਨਲੂਆ ਪੇਸ਼ੇ ਖਿਦਮਤ, ਕਬੂਲ ਕਰਨਾ ਜੀ। ਰਣਜੀਤ ਸਿੰਘ ਨੂੰ ਬੈਠੇ ਲਾਹੌਰ ਅੰਦਰ, ਹਰੀ ਸਿੰਘ ਦੀ ਮੌਤ ਦਾ ਫਰਮਾਨ ਆਇਆ। ਰਣਜੀਤ ਸਿੰਘ ਨੂੰ ਬੈਠੇ ਲਾਹੌਰ ਅੰਦਰ, ਹਰੀ ਸਿੰਘ ਦੀ ਮੌਤ ਦਾ ਫਰਮਾਨ ਆਇਆ। ਉਹ ਧਾਹ ਨਿਕਲ ਗਈ ਸੁਣ ਕਲੇਜੜੇ ਚੋਂ, ਰੱਬਾ ਆ ਗਈ ਭਲਾ ਤੂੰ ਕਹਿਰ ਢਾਇਆ। ਹਰੀ ਸਿੰਘ ਸੀ ਖੱਬੀ ਓ ਬਾਂਹ ਮੇਰੀ, ਬਾਂਹ ਮੇਰੀ ਓ ਬਾਂਹ ਮੇਰੀ। ਹਰੀ ਸਿੰਘ ਸੀ ਖੱਬੀ ਓ ਬਾਂਹ ਮੇਰੀ, ਤੈਨੂੰ ਦੱਸ ਕਿਉਂ ਨਾ ਤਰਸ ਆਇਆ। ਉਹ ਲੜਿਆ ਹੋਊਗਾ ਨਾਲ ਬਹਾਦਰੀ ਦੇ, ਬਹਾਦਰੀ ਦੇ, ਓ ਬਹਾਦਰੀ ਦੇ। ਉਹ ਲੜਿਆ ਹੋਊਗਾ ਨਾਲ ਬਹਾਦਰੀ ਦੇ, ਦਲੇਰ ਪੁੱਤ ਸੀ ਸ਼ੀਣੀ ਮਾਂ ਦਾ ਜਾਇਆ। ਉਹ ਦਲੇਰ ਪੁੱਤ ਸੀ ਸ਼ੀਣੀ ਮਾਂ ਦਾ ਜਾਇਆ। ਉਹ ਤੁਰ ਪਿਆ ਜਮਰੌਦ ਨੂੰ ਉਸੇ ਵੇਲੇ, ਉਹ ਤੁਰ ਪਿਆ ਜਮਰੌਦ ਨੂੰ ਉਸੇ ਵੇਲੇ, ਲਗਾਮਾਂ ਖਿੱਚ ਰਣਜੀਤ ਨੇ ਬਿੰਦ ਲਾਇਆ। ਉਹ ਪੈਂਡਾ ਲੰਬਾ ਸੀ ਭਾਵੇਂ ਜਮਰੌਦ ਵਾਲਾ, ਡੇਰਾ ਸਿੰਘਾਂ ਨੇ ਰਾਤੋਂ ਰਾਤ ਜਾ ਲਾਇਆ। ਉਹ ਗਾਟੇ ਲਾਹ ਦੂੰ ਮੈਂ ਅਫਗਾਨੀਆਂ ਦੇ, ਅਫਗਾਨੀਆਂ ਦੇ, ਅਫਗਾਨੀਆਂ ਦੇ। ਉਹ ਗਾਟੇ ਲਾਹ ਦੂੰ ਮੈਂ ਅਫਗਾਨੀਆਂ ਦੇ, ਸਿੰਘਾਂ ਨਾਲ ਹੈ ਜਿਨ੍ਹਾਂ ਨੇ ਵੈਰ ਪਾਇਆ। ਉਹ ਨਸਲਾਂ ਕਰ ਦੂੰ ਖਤਮ ਮੈਂ ਜੱਗ ਉੱਤੋਂ, ਰਣਜੀਤ ਸਿੰਘ ਸੀ ਗੁੱਸੇ ਦੇ ਵਿੱਚ ਆਇਆ। ਸੱਚ ਲਿਖੀ ਤੂੰ ਕੋਟ ਭਾਈ ਵਾਲਿਆ ਓਏ, ਵਾਲਿਆ ਓਏ, ਵਾਲਿਆ ਓਏ। ਸੱਚ ਲਿਖੀ ਤੂੰ ਕੋਟ ਭਾਈ ਵਾਲਿਆ ਓਏ। ਹੈਪੀ ਰੱਬ ਡਾਢੇ ਨੇ ਜਿਹੜਾ ਏ ਕਹਿਰ ਢਾਇਆ। ਲੈ ਕੇ ਵਿੱਚ ਗਲਵੱਕੜੀ ਸੂਰਮੇ ਨੇ, ਸੂਰਮੇ ਨੇ ਓਏ ਸੂਰਮੇ ਨੇ ਲੈ ਕੇ ਵਿੱਚ ਗਲਵੱਕੜੀ ਸੂਰਮੇ ਨੇ ਹਰੀ ਸਿੰਘ ਨੂੰ ਘੁੱਟ ਸੀਨੇ ਨਾਲ ਲਾਇਆ। ਉੱਠ ਬੋਲ ਜ਼ਬਾਨੋਂ ਸੂਰਿਆ ਓਏ, ਉੱਠ ਬੋਲ ਜ਼ਬਾਨੋਂ ਸੂਰਿਆ ਓਏ, ਰਣਜੀਤ ਸਿੰਘ ਹੈ ਵੇਖ ਤੇਰੇ ਕੋਲ ਆਇਆ, ਓ ਰਣਜੀਤ ਸਿੰਘ ਹੈ ਵੇਖ ਤੇਰੇ ਕੋਲ ਆਇਆ। ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਇਹ ਸਾਡੀ ਵਾਰ ਕਿਵੇਂ ਦੀ ਲੱਗੀ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।